Sardar Karamvir Singh.
ਸ- ਸਵਾਲ ਨੰਬਰ ਬਾਰਾਂ ਸੌ ਇਕਤਾਲੀ।
ਸਰਦਾਰ ਲਾਲਜੀਤ ਸਿੰਘ ਭੁੱਲਰ, ਮਾਨਯੋਗ ਟਰਾਂਸਪੋਰਟ ਮੰਤਰੀ ਜਵਾਬ ਦੇਣਗੇ।
ਮਾਨਯੋਗ speaker ਸਾਹਿਬ, ਅਹ ਮਾਨਯੋਗ ਮੈਂਬਰ ਦਾ ਕਮਾਹੀ ਦੇਵੀ ਅਤੇ ਤਲਵਾ Talwara ਬੱਸ ਸਟੈਂਡ ਜਿਹੜੇ ਆ, ਇਹ ਅਜੇ ਤਜਵੀਜ਼ ਦੇ ਅਧੀਨ ਨਹੀਂ ਗੇ। ਪਿਛਲੀ ਗਵਰਨਮੈਂਟ ਦੇ ਵੇਲੇ ਚਾਰ ਸੌ ਕਰੋੜ ਦਾ ਲੋਨ ਲਿਆ ਗਿਆ ਸੀ, ਉਹਦੇ 'ਚ ਸਤਾਈ ਬੱਸ ਸਟੈਂਡ ਤੇ ਵਰਕਸ਼ਾਪਾਂ ਸਨ, ਜਿਹਦੇ ਸੰਤਾਲੀ ਪੁਆਇੰਟ ਇਕਹੱਤਰ ਕਰੋੜ ਰੁਪਏ ਚਾਰ ਸੌ ਕਰੋੜ ਦੀ ਲੋਨ ਰਾਸ਼ੀ ਚੋਂ ਵਰਤੇ ਸੀ। ਜਿਹੜੇ ਜਿਹੜੇ ਕੰਮ ਸ਼ੁਰੂ ਹੋਏ ਸਨ, ਉਹ ਸਤਾਈ ਬੱਸ ਸਟੈਂਡ ਤੇ ਵਰਕਸ਼ਾਪਾਂ ਸਾਰੇ ਕੰਪਲੀਟ ਕਰਤੇ ਆ ਜਾਂ ਜਿਨ੍ਹਾਂ ਦਾ ਕੰਮ ਚੱਲਦਾ ਪਿਆ। ਇਹ ਸਾਨੂੰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਵੀ ਆਪਾਂ ਫਾਈਨਾਂਸ ਚੋਂ ਤੁਹਾਨੂੰ ਪੈਸੇ ਦਵਾਵਾਂਗੇ, ਆਪਾਂ ਲੋਨ ਦੀ ਰਕਮ ਨਹੀਂ ਵਰਤਣੀ। ਮਾਨਯੋਗ ਸਾਡੇ ਫਾਈਨਾਂਸ minister ਬੈਠੇ ਹਰਪਾਲ ਚੀਮਾ ਜੀ, ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਬੱਸ ਸਟੈਂਡਾਂ ਲਈ, ਵਰਕਸ਼ਾਪਾਂ ਲਈ ਜਿਨ੍ਹਾਂ ਦੀ ਹਾਲਤ ਖਰਾਬ ਆ, ਉਹਨਾਂ ਵਾਸਤੇ ਰਾਸ਼ੀ ਦੇਣ। ਤੇ ਫਿਰ ਮਾਨਯੋਗ ਮੈਂਬਰ ਸਾਹਿਬ ਦਾ ਬੱਸ ਸਟੈਂਡ ਵੀ ਉਹਦੇ ਵਿੱਚ ਪਾ ਲਿਆ ਜਾਵੇਗਾ ਜੀ।
ਚੀਮਾ ਜੀ ਨੂੰ ਮਨਾਉਣਾ ਔਖਾ, ਪਰ ਤੁਸੀਂ ਮਨਾ ਲਓਗੇ ਮੈਨੂੰ ਲੱਗਦਾ।
ਚੀਮਾ ਸਾਹਿਬ ਤੋਂ ਲੈਣੇ ਆ ਜੀ ਪੈਸੇ।
Thank you, thank you, Thank you.
ਧੰਨਵਾਦ ਜੀ।
ਹਾਂਜੀ ਕਰਮਵੀਰ ਜੀ।
ਮੈਂ ਜੀ ਪਿਛਲੇ ਸੈਸ਼ਨ ਦੇ ਅਹ, ਦੌਰਾਨ ਵੀ ਸਵਾਲ ਕੀਤਾ ਸੀਗਾ ਇਹ, ਉਦੋਂ ਵੀ ਇਹ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਜਲਦੀ ਇਹਦਾ ਜਿਹੜਾ ਕੰਮ ਆ ਸ਼ੁਰੂ ਕਰ ਦਿੱਤਾ ਜਾਵੇਗਾ, ਪਰ ਅਜੇ ਤੱਕ ਉਹਦਾ ਕੋਈ ਕੰਮ ਸ਼ੁਰੂ ਨਹੀਂ ਹੋਇਆ।
Thank
ਔਰ ਨੀਂਹ ਪੱਥਰ ਉਦਾਂ ਦੇ ਉਦਾਂ ਹੀ ਆ ਕਾਂਗਰਸ ਵਾਲਿਆਂ ਦੇ ਪਏ ਹੋਏ, ਇੱਕ ਨੂੰ ਇੱਕ ਦੇ ਭੰਗ ਦੇ ਵਿੱਚ ਲਾਇਆ ਹੋਇਆ ਚੋ ਦੇ ਵਿੱਚ, ਔਰ ਦੂਸਰਾ ਜਿਹੜਾ ਬੱਸ ਸਟੈਂਡ ਤਲਵਾੜੇ ਦੇ ਉੱਤੇ ਲਾਇਆ ਗਿਆ, ਉਹ ਬਿਲਡਿੰਗ ਡਿੱਗਣ ਵਾਲੀ ਆ। ਮੈਂ ਮੰਤਰੀ ਸਾਹਿਬ ਤੋਂ ਇਹ ਪੁੱਛਣਾ ਚਾਹੁੰਦਾ ਕਿ ਕਦੋਂ ਤੱਕ ਕੋਈ ਅਸ਼ੋਰ ਕਰ ਦਿਓ ਸਾਨੂੰ ਕਿ ਕਦੋਂ ਤੱਕ ਇਹ ਜਿਹੜਾ ਕੰਮ ਆ ਸ਼ੁਰੂ ਕੀਤਾ ਜਾਵੇਗਾ।
Thank you. Thank you. ਹਾਂਜੀ ਮੰਤਰੀ ਜੀ।
ਇਹ ਪਿਛਲੇ ਜਿਹੜੇ ਕੰਮ ਵਿਗੜੇ ਆ ਜੀ ਪੁਰਾਣੀਆਂ ਸਰਕਾਰਾਂ ਦੇ, ਠੀਕ ਕਰਾਂਗੇ। ਮਾਨਯੋਗ ਮੈਂਬਰ ਸਾਹਿਬ ਨੂੰ ਕਹਿੰਦੇ ਆ ਤੇ Cheema ਸਾਹਿਬ ਨੂੰ ਫੇਰ ਬੇਨਤੀ ਕਰ ਦਿੰਦੇ ਆ, ਚੀਮਾ ਸਾਹਿਬ ਦਿਓ ਪੈਸੇ ਤੇ ਕਰੀਏ ਠੀਕ ਜੀ।
Thank Thank you, thank you, thank.
ਧੰਨਵਾਦ ਜੀ।